ਅੱਜ ਤੁਹਾਨੂੰ ਦੱਸਾਂਗੇ ਅਸੀਂ ਕੁੱਤਿਆਂ ਬਾਰੇ ਕੁਝ ਅਮੇਜ਼ਿੰਗ ਫੈਕਟ। ਦੋਸਤੋ, ਜ਼ਿਆਦਾਤਰ ਕੁੱਤੇ ਭੂਰੇ, ਚਿੱਟੇ ਅਤੇ ਕਾਲੇ ਰੰਗ ਦੇ ਹੁੰਦੇ ਨੇ। ਕੁੱਤਿਆਂ ਦੇ ਬੱਚਿਆਂ ਨੂੰ ਕਤੂਰੇ ਕਿਹਾ ਜਾਂਦਾ ਹੈ। ਕੁੱਤਾ ਇੱਕ ਪਾਲਤੂ ਅਤੇ ਵਫਾਦਾਰ ਜਾਨਵਰ ਹੈ। ਕੁੱਤਾ ਮਾਸਾਹਾਰੀ ਅਤੇ ਸ਼ਾਕਾਹਾਰੀ ਦੋਨੇ ਤਰ੍ਹਾਂ ਦਾ ਖਾਣਾ ਖਾ ਸਕਦਾ ਹੈ। ਕੁੱਤਿਆਂ ਦੇ ਵੇਖਣ ਅਤੇ ਸੁਣਨ ਦੀ ਸ਼ਕਤੀ ਇਨਸਾਨਾਂ ਤੋਂ 10 ਗੁਣਾ ਜ਼ਿਆਦਾ ਹੁੰਦੀ ਹੈ। ਇੱਕ ਕੁੱਤੇ ਦਾ ਜੀਵਨ ਕਾਲ ਲਗਭਗ 10 ਤੋਂ 15 ਸਾਲਾਂ ਦਾ ਹੁੰਦਾ ਹੈ। ਜੇਕਰ ਇਸ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ ਜਾ ਸਕਦਾ, ਇਹ 25 ਤੋਂ 30 ਸਾਲ ਤੱਕ ਜਿਉਂਦਾ ਰਹਿ ਸਕਦਾ ਹੈ। ਛੋਟੇ ਕੱਦ ਦੇ ਕੁੱਤਿਆਂ ਦੀ ਉਮਰ ਵੱਡੇ ਕੱਦ ਦੇ ਕੁੱਤਿਆਂ ਨਾਲੋਂ ਜ਼ਿਆਦਾ ਹੁੰਦੀ ਹੈ। ਵੱਡੇ ਕੁੱਤਿਆਂ ਦੇ 42 ਦੰਦ ਹੁੰਦੇ ਅਤੇ ਜਦੋਂ ਕਿ ਛੋਟੇ ਕੁੱਤਿਆਂ ਦੇ 28 ਦੰਦ ਹੁੰਦੇ ਨੇ। ਕੁੱਤੇ ਸੌਣ ਵੇਲੇ ਵੀ ਚੁਸਤ ਰਹਿੰਦੇ ਨੇ। ਕੁੱਤਿਆਂ ਨੂੰ ਇੱਕ ਚੰਗਾ ਤੈਰਾਕ ਮੰਨਿਆ ਜਾਂਦਾ ਹੈ। ਇਹ ਪਾਣੀ ਵਿੱਚ ਬਹੁਤ ਚੰਗੀ ਤਰ੍ਹਾਂ ਤੈਰ ਸਕਦੇ ਨੇ। ਦੁਨੀਆ ਦੇ ਸਭ ਤੋਂ ਵੱਡੇ ਕੁੱਤੇ ਦਾ ਖਿਤਾਬ ਫਰੈਂਡੀ ਨਾਂ ਦੇ ਕੁੱਤੇ ਦੇ ਕੋਲ ਹੈ, ਜੋ ਕਿ 7 ਫੁੱਟ ਲੰਬਾ ਅਤੇ 92 ਕਿਲੋ ਭਾਰਾ ਸੀ। ਦੁਨੀਆ ਦਾ ਸਭ ਤੋਂ ਤੇਜ਼ ਦੌੜਨ ਵਾਲਾ ਕੁੱਤਾ ਗ੍ਰੇਹਾਊਂਡ ਹੈ, ਜੋ ਲੰਬੀ ਦੌੜ ਵਿੱਚ ਚੀਤੇ ਨਾਲੋਂ ਵੀ ਤੇਜ਼ ਦੌੜ ਸਕਦਾ ਹੈ। ਕੁੱਤਿਆਂ ਦਾ DNA 99% ਭੇੜੀਏ ਨਾਲ ਮੇਲ ਖਾਂਦਾ ਹੈ, ਇਸ ਲਈ ਇਹ ਇਹਨਾਂ ਦੇ ਵੰਸ਼ਕ ਮੰਨਿਆ ਜਾਂਦਾ ਹੈ। ਇੱਕ ਕੁੱਤੀ ਇੱਕ ਵਾਰ ਵਿੱਚ 4 ਤੋਂ 6 ਕਤੂਰਿਆਂ ਨੂੰ ਜਨਮ ਦਿੰਦੀ ਹੈ। ਬਸਨਜੀ ਨਸਲ ਦੇ ਕੁੱਤੇ ਕਦੇ ਵੀ ਨਹੀਂ ਭੌਂਕਦੇ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਕੁੱਤੇ ਅਮਰੀਕਾ ਵਿੱਚ ਪਾਏ ਜਾਂਦੇ ਨੇ। ਕੁੱਤੇ ਵੀ ਇਨਸਾਨਾਂ ਤਰ੍ਹਾਂ ਸੁਪਨੇ ਲੈ ਸਕਦੇ ਨੇ। ਕੁੱਤਿਆਂ ਦੇ 13 ਪ੍ਰਕਾਰ ਦੇ ਬਲੱਡ ਗਰੁੱਪ ਹੁੰਦੇ ਨੇ। ਕੁੱਤੇ ਅਤੇ ਇਨਸਾਨਾਂ ਦਾ ਰਿਸ਼ਤਾ 32,000 ਸਾਲ ਤੋਂ ਪੁਰਾਣਾ ਹੈ। ਕੁੱਤੇ ਆਪਣੇ ਮਾਲਕ ਦੇ ਪ੍ਰਤੀ ਵਫਾਦਾਰ ਹੁੰਦੇ ਨੇ।